ਕੁੱਲੂ ਦੀ ਮਣੀਕਰਨ ਘਾਟੀ ਵਿੱਚ ਵਸੇ ਮਲਾਣਾ ਅਤੇ ਲੱਗ ਘਾਟੀ ਦੇ ਗੜਿਆਦਾ ਪਿੰਡ ਦੇ ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਦੀ ਇੱਕ ਵੱਡੀ ਮਿਸਾਲ ਕਾਇਮ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਪਏ ਤੇਜ਼ ਮੀਂਹ ਅਤੇ ਹੜ੍ਹ ਦੇ ਕਾਰਨ ਮਲਾਣਾ ਜਿਹੜੀ ਇਹ ਘਾਟੀ ਹੈ, ਇਸ ਜਗ੍ਹਾ ਦੇ ਉੱਤੇ ਪੈਦਲ ਤੁਰ ਕੇ ਜਾਣ ਵਾਲਾ ਇੱਕ ਪੁਲ ਸੀਗਾ ਜੋ ਕਿ ਬੁਰੇ ਤਰੀਕੇ ਦੇ ਨਾਲ ਟੁੱਟ ਗਿਆ, ਇਹ ਬਰਬਾਦ ਹੋ ਗਿਆ ਸੀਗਾ। ਜਿਸ ਤੋਂ ਬਾਅਦ ਕਿ ਪ੍ਰਸ਼ਾਸਨ ਦੇ ਵੱਲੋਂ ਦੀ ਇੱਥੇ ਪਹੁੰਚਣ ਦੇ ਵਿੱਚ ਦੇਰੀ ਕੀਤੀ ਗਈ। ਵਾਰ-ਵਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਇੱਥੇ ਪਹੁੰਚ ਕੇ ਇਸ ਪੁਲ ਦੀ ਮੁਰੰਮਤ ਕੀਤੀ ਜਾਵੇ। ਜਦੋਂ ਪਿੰਡ ਵਾਲਿਆਂ ਨੇ ਦੇਖਿਆ ਕਿ ਕੋਈ ਪ੍ਰਸ਼ਾਸਨ ਵਾਲਾ ਨਹੀਂ ਆ ਰਿਹਾ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆ ਰਿਹਾ, ਤਾਂ ਉਹਨਾਂ ਦੇ ਵੱਲੋਂ ਦੀ ਆਪਣੇ ਆਪ ਜਿਹੜਾ ਇਹ ਪੁਲ ਹੈ ਇਸ ਨੂੰ ਬਣਾਇਆ ਗਿਆ। ਇਸ ਪੁਲ ਨੂੰ ਬਣਾਉਣ ਦੇ ਵਿੱਚ ਸਭ ਦੇ ਵੱਲੋਂ ਯੋਗਦਾਨ ਪਾਇਆ ਗਿਆ। ਤਕਨੀਕੀ ਮਾਹਰ ਵੀ ਸੀਗੇ। ਰੱਸੀਆਂ ਅਤੇ ਲੱਕੜੀਆਂ ਦੇ ਨਾਲ ਇਸ ਪੁਲ ਦੀ ਮੁਰੰਮਤ ਕੀਤੀ ਗਈ ਹੈ ਤੇ ਇਹਨੂੰ ਲੰਘਣ ਜੋਗਾ ਬਣਾਇਆ ਗਿਆ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਸਕੂਲੀ ਬੱਚਿਆਂ ਨੇ ਵੀ ਯੋਗਦਾਨ ਪਾਇਆ, ਬਜ਼ੁਰਗਾਂ ਨੇ ਵੀ ਯੋਗਦਾਨ ਪਾਇਆ। ਨਾਲ ਹੀ ਕੁਝ ਲੋਕਾਂ ਨੇ ਇਹ ਗੱਲ ਵੀ ਦੱਸੀ ਹੈ ਕਿ ਜੇਕਰ ਇਹ ਪੁਲ ਨੂੰ ਨਾ ਬਣਾਇਆ ਜਾਂਦਾ ਤਾਂ ਬੱਚਿਆਂ ਦੀ ਪੜ੍ਹਾਈ ਅਤੇ ਦਵਾਈਆਂ ਦੀ ਜਿਹੜੀ ਵਿਵਸਥਾ ਹੈ, ਉਹ ਸਾਰੇ ਕੰਮ ਨੇ ਜਿਹੜੇ ਉਹ ਖੜ੍ਹ ਜਾਣੇ ਸੀਗੇ, ਕਿਉਂਕਿ ਇਸ ਪੁਲ ਦੇ ਉੱਤੋਂ ਆਵਾਜਾਈ ਹੈ ਜਿਹੜੀ ਉਹ ਬਿਲਕੁਲ ਬੰਦ ਹੋ ਚੁੱਕੀ ਸੀ। ਪਰ ਪਿੰਡ ਵਾਲਿਆਂ ਨੇ ਹੌਸਲੇ ਦੀ ਇੱਕ ਵੱਡੀ ਮਿਸਾਲ ਪੇਸ਼ ਕੀਤੀ ਹੈ, ਇਸ ਪੁਲ ਨੂੰ ਆਪਣੇ ਆਪ ਬਣਾਇਆ।